ਲੈ ਵੀ ਇਧਰਲੇ ਪਾਸੇ ਬਹੁਤ ਸੋਹਣੇ ਮੈਚ ਦੀ ਸ਼ੁਰੂਆਤ ਮੇਰੇ ਮਿੱਤਰ ਜਿਹੜੀ ਕਿਤੇ ਹੋ ਚੁੱਕੀ ਹੈ। ਔਰ ਇੱਕ ਪਾਸੇ ਟੀਮ ਜਿਹੜੀ ਆਪਾਂ ਦੇਖ ਰਹੇ ਹਾਂ ਵੀ ਪਿੰਡ ਵਾਲੇ ਪਾਸੇ ਆਪਾਂ ਕਹਿ ਲਈਏ ਤੇ ਟੀਮ ਜਿਹੜੀ ਨੂਰਸਮੰਦ ਪਿੰਡ ਦੀ ਕਦੇ ਇਹ ਟੀਮ ਆ ਗਈ ਆ ਖੇਡ ਮੈਦਾਨ ਦੇ ਵਿੱਚ, ਔਰ ਦੂਜੇ ਪਾਸੇ ਟੀਮ ਜਿਹੜੀ ਮਾਹਮੂ ਜੋਈਏ ਪਿੰਡ ਦੀ ਕਦੇ ਟੀਮ ਹੈ। ਦੋ ਟੀਮਾਂ ਦੀ ਕਦੇ ਵੱਡੀਆਂ ਟੀਮਾਂ ਦੀ ਵੱਡੀ ਟੱਕਰ ਮੇਰੇ ਮਿੱਤਰੋ ਕਹਿੰਦੇ ਖੇਡੀ ਜਾ ਰਹੀ ਹੈ। ਜਿਹੜੀ ਟੀਮ ਜਿੱਤ ਗਈ ਉਹਦੇ ਕਦੇ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਜਾਣਾ, ਫਾਈਨਲ ਦੀ ਟਿਕਟ ਜਿਹੜੀ ਕਿਤੇ ਮਿਲਣੀ ਹੈ। ਔਰ ਗੱਲਾਂ ਹੋਣਗੀਆਂ ਅੱਜ ਦੇ ਇਸ ਖੇਡ ਟੂਰਨਾਮੈਂਟ ਦੇ ਉੱਪਰ ਪਹਿਲਾ ਪ੍ਰਾਈਜ਼ ਗਿਆਰਾਂ ਹਜ਼ਾਰ ਇੱਕ ਸੌ ਕਹਿੰਦੇ ਗਿਆਰਾਂ ਦਿੱਤਾ ਜਾਣਾ, ਉੱਥੇ ਹੀ ਦੂਜਾ ਇਨਾਮ ਜਿਹੜਾ ਛੇ ਹਜ਼ਾਰ ਛੇ ਸੌ ਛਿਆਹਠ ਜਿਹੜਾ ਕਿਤੇ ਦਿੱਤਾ ਜਾਣਾ ਹੈ। ਔਰ ਗੱਲਾਂ ਕਿਤੇ ਹੋਣਗੀਆਂ ਮੇਰੇ ਮਿੱਤਰੋ ਇਹਨਾਂ ਖੇਡ ਦੇ ਮੈਦਾਨਾਂ ਦੇ ਵਿੱਚ। ਲਓ ਸਾਹਮਣੇ ਬਹੁਤ ਸੋਹਣੇ ਕੱਪ ਭਰਾਵਾਂ ਸਾਡਿਆਂ ਨੇ ਜਿਹੜੇ ਕਿਤੇ ਤਿਆਰ ਕਰਵਾਏ ਆ, ਕਿਹਦੇ ਘਰ ਦਾ ਕਿਤੇ ਕੱਪ ਸ਼ਿੰਗਾਰ ਬਣਨਗੇ, ਇਹ ਇਰਾਦੇ ਜਿਹੜੇ ਕਹਿੰਦੇ ਸਾਫ਼ ਕਰ ਦਿੱਤੇ ਆ। ਖੇਡ ਦੇ ਗਰਾਊਂਡ ਦੇ ਵਿੱਚ ਆਪਾਂ ਦੇਖ ਰਹੇ ਆ ਬੱਲੇ ਬੱਲੇ ਕੌਣ ਕਰਵਾਊਗਾ, ਗੱਲਾਂ ਕਿਤੇ ਹੋਣਗੀਆਂ ਮੇਰੇ ਮਿੱਤਰੋ। ਬਾਰਾਂ ਵੱਜ ਕੇ ਚੌਂਤੀ ਕੁ ਮਿੰਟ ਦਾ ਸਮਾਂ ਹੋ ਚੁੱਕਿਆ, ਦਿਨ ਬਦਲ ਗਏ ਨੇ, ਉਹ ਤਰੀਕਾਂ ਕਿਤੇ ਬਦਲ ਗਈਆਂ ਨੇ ਮੇਰੇ ਮਿੱਤਰੋ। ਖੇਡ ਦੇ ਗਰਾਊਂਡ ਦੇ ਵਿੱਚ ਉਹ ਬੱਲੇ ਆ ਹਰ ਦਿਨ ਕਿਤੇ ਇਧਰਲੇ ਪਾਸੇ। ਲੈ ਵੀ ਕਰੀ ਗੱਲ।
ਲਓ ਸਾਹਮਣੇ ਉਧਰਲੇ ਪਾਸੇ ਤੱਕਾਂਗੇ ਮੇਰੇ ਮਿੱਤਰੋ, ਗੱਲਾਂ ਕਦੇ ਟਿਕਾਣੇ ਆ। ਉਧਰਲੇ ਪਾਸੇ ਜਿਹੜੇ ਚਰਚੇ ਆ ਕਿ ਯਾਰੀ ਸਾਡੀ ਪੱਕੀ ਸੀ ਪਰ ਲੋਕ ਸਾਡੇ ਤੋਂ ਸੜਦੇ ਸੀ, ਦਿਲ ਉਹਨਾਂ ਨੇ ਦੁਖਾਇਆ ਜਿਨ੍ਹਾਂ ਦਾ ਦਿਲ ਤੋਂ ਕਰਦੇ ਸੀ। ਮੁੰਡਾ ਕਹਿੰਦੇ ਸ਼ਕਸ਼ਮ ਆਓ ਬੱਲੇ ਬੱਲੇ ਕਰਾ ਰਿਹਾ, ਪਰ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਮੁਕਾਬਲਾ ਜਿਹੜਾ ਕਦੇ ਚੋਟੀ ਦਾ, ਜਿਹੜਾ ਕਦੇ ਦੋਨੇ ਕਦੇ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ। ਪਰ ਸਾਹਮਣੇ ਦੇਖਾਂਗੇ ਪੁਆਇੰਟ ਉਧਰਲੇ ਪਾਸੇ ਦੇਖਾਂਗੇ ਮੇਰੇ ਮਿੱਤਰੋ, ਜਿਹੜਾ ਕਦੇ ਉਧਰਲੇ ਪਾਸੇ ਮੁੰਡਾ ਸਰਵਿਸ ਕਰਨ ਦੇ ਲਈ ਜਿਹੜਾ ਕਦੇ ਤਿਆਰ ਬਰ ਤਿਆਰ ਉਧਰਲੇ ਪਾਸੇ ਤੱਕਾਂਗੇ, ਜਿਹੜਾ ਕਦੇ ਖੇਡ ਦੇ ਮੈਦਾਨ ਦੇ ਵਿੱਚ ਮੁਕਾਬਲਾ ਬੜਾ ਚੋਟੀ ਦਾ ਔਰ ਕਦੇ ਸ਼ਖਸ ਵਰਗਿਆਂ ਦੇ ਕਦੇ ਰਿਕਾਰਡ ਬੋਲਦੇ ਆ। ਉਧਰਲੇ ਪਾਸੇ ਲੈ ਵੀ ਸੋਹਣੇ ਵੀਰਾ ਤਿਆਰੀ ਜਿਹੜੀ ਆਪਾਂ ਨੂੰ ਵੀ ਫੜਨੀ ਪੈਣੀ ਆ, ਨਹੀਂ ਉਧਰਲੇ ਪਾਸੇ ਵੀ ਪਿੰਡ ਐ ਲੱਗਣਾ ਜਿਵੇਂ ਬੀਕਾਨੇਰ ਹੁੰਦਾ, ਵੀ ਕਾਹਦੀ ਬੱਸ ਚੋਂ ਉਤਰ ਗਈ ਤੂੰ, ਬਠਿੰਡਾ ਬੀਕਾਨੇਰ ਹੋ ਗਿਆ। ਗੱਲਾਂ ਕਦੇ ਵੱਡੀਆਂ ਨੇ ਅੱਜ ਦੇ ਕਦੇ ਖੇਡ ਵੇਲੇ ਦੀਆਂ। ਲਓ ਸਾਹਮਣੇ ਉਧਰਲੇ ਪਾਸੇ ਔਰ ਮੁਕਾਬਲਾ ਜਿਹੜਾ ਕਦੇ ਚੋਟੀ ਦਾ, ਜਿਹੜਾ ਕਦੇ ਦੋਨੇ ਕਦੇ ਟੀਮਾਂ ਦੇ ਦਰਮਿਆਨ ਸੂਰਜ ਵੀਰੇ ਕਦੇ ਖੇਡਿਆ ਜਾ ਰਿਹਾ।
ਵਾਕਈ ਕਦੇ ਸੈਮੀ ਮੈਚ ਹੈ ਔਰ ਟੀਮ ਜਿਹੜੀ ਮੇਰੇ ਮਿੱਤਰੋ ਇਹਨਾਂ ਦੀ ਜਿੱਤ ਗਈ ਉਹ ਫਾਈਨਲ ਖੇਡੇਗੀ, ਗੱਲ ਇਹ ਪੱਕੀ ਹੈ। ਪਰ ਮੈਨੂੰ ਲੱਗਦਾ ਵੀ ਪਹਿਲੇ ਨੰਬਰ ਜਿਹੜੇ ਨੂਰਸਮੰਦ ਦੀ ਟੀਮ ਦੇ ਹਿੱਸੇ ਜਿਹੜੇ ਕਿਤੇ ਜੁੜ ਚੁੱਕੇ ਆ। ਆ ਰਕੇਸ਼ ਹੈ ਨੌਜਵਾਨ ਜਿਹਨੇ ਕਿਤੇ ਗਲਤੀ ਕਰ ਦਿੱਤੀ ਆ ਔਰ ਮੁੰਡੇ ਕਿਤੇ ਤਿਆਰ ਬਰ ਤਿਆਰ ਨੇ। ਇੱਕ ਪਾਸੇ ਸ਼ਕਸ਼ਮ ਖੇਡਦਾ ਮੁੰਡਾ ਕਿਤੇ ਬਾਜੇ ਕੇ ਪਿੰਡ ਵਾਲਾ, ਇੱਕ ਸਾਲ ਕਿਤੇ ਸੁਲੇਮ ਸ਼ਾਹ ਦੇ ਵੱਡੇ ਖੇਡ ਮੇਲੇ ਦਾ ਆਹ ਮੁੰਡਾ ਕਿਤੇ ਐਲਈਡੀ ਦਾ ਕਦੇ ਜੇਤੂ ਰਿਹਾ। ਔਰ ਗੱਲਾਂ ਕਿਤੇ ਹੋਈਆਂ ਨੇ, ਪਹਿਲਾਂ ਕਿਤੇ ਨੈਟ ਤੇ ਬਹੁਤ ਤਕੜਾ ਖੇਡਿਆ ਮੁੰਡਾ ਤੇ ਅੱਜ ਕੱਲ ਕਿਤੇ ਮੁੰਡੇ ਦੀ ਬੜੀ ਚੜ੍ਹਤ ਬੜੀ ਕਿਤੇ ਚੜ੍ਹਾਈ ਹੈ। ਤੇ ਜਿਹੜਾ ਖਿਡਾਰੀ ਸੈਂਟਰ ਦੇ ਵਿੱਚ ਖੇਡਦਾ ਇਧਰਲੇ ਪਾਸੇ ਮਾਮੂ ਜੋਈਏ ਦੀ ਟੀਮ ਦੇ ਲਈ ਇਹ ਜੁੱਗੀ ਆ ਕਦੇ ਚੁੱਕਿਆ ਵਾਲਾ, ਉਹ ਸਾਹਮਣੇ ਕਦੇ ਵੱਡੀਆਂ ਗੱਲਾਂ ਦੇ ਨਾਲ ਕਦੇ ਵਿੱਕੀ ਖੇਡਦਾ, ਖੱਬੇ ਹੱਥ ਦਾ ਬੜਾ ਕਦੇ ਟੌਪ ਦਾ ਖਿਡਾਰੀ ਆ ਮਾਮੂ ਜੋਈਆ, ਪਿੰਡ ਹੈ ਕਦੇ ਖਿਡਾਰੀ ਦਾ। ਨਤੀਸ਼ ਵਰਗੇ ਮੁੰਡੇ, ਉਹ ਟੀਮ ਕਦੇ ਭਾਰੀ ਮੇਰੇ ਮਿੱਤਰੋ ਕਦੇ ਬਣੀ ਹੋਈ ਆ। ਔਰ ਦੂਜੇ ਪਾਸੇ ਨੂਰਸਮੰਦ ਦੀ ਟੀਮ ਦਾ ਮੈਚ ਬਹੁਤ ਤਕੜਾ ਆਪਾਂ ਤੱਕ ਰਹੇ ਆ। ਲੈ ਵੀ ਵੀਰੇ ਦੱਸੀ ਪੁਆਇੰਟ ਕਿੰਨੇ ਕਿੰਨੇ ਆ, ਇੱਕ ਵਾਰੀ ਨੰਬਰ ਜਿਹੜੇ ਜ਼ਰੂਰ ਦੱਸੀ ਮੇਰਾ ਵੀਰ।
ਚਾਰ ਤੇ ਜ਼ੀਰੋ,
ਚਾਰ ਤੇ ਜ਼ੀਰੋ, ਸਤਾਰਾਂ ਪੁਆਇੰਟਾਂ ਦਾ ਮੈਚ ਹੈ ਜੀ। ਕਿੰਨੇ ਬਈ? ਚਾਰ,
ਚਾਰ ਤੇ ਜ਼ੀਰੋ।
ਸਤਾਰਾਂ ਪੁਆਇੰਟਾਂ ਦਾ ਮੈਚ ਹੈ।
ਹਾਂਜੀ,
ਠੀਕ ਹੈ ਜੀ।
ਇੱਕ ਬੇਨਤੀ ਹੈ ਜੀ ਲਾਈਟਿੰਗ ਵਾਲੇ ਵੀਰ ਨੂੰ, ਜਿੱਥੇ ਮੇਰੀ ਆਵਾਜ਼ ਸੁਣਦਾ ਜੀ, ਲਾਈਟਾਂ ਜਿਹੜੀਆਂ ਬੰਦ ਹੋ ਗਈਆਂ ਨੇ, ਲਾਈਟਾਂ ਜਿਹੜੀਆਂ ਔਨ ਕਰ ਦਿਓ ਜੀ।
ਲੈ ਵੀ ਪ੍ਰਬੰਧਕ ਕਹਿੰਦੇ ਪ੍ਰਸ਼ਾਸਨ ਵੱਲੋਂ ਮਨਜ਼ੂਰੀ ਹੈ ਜੀ, ਡਰੋਨ ਆਉਂਦੇ ਇੱਥੇ। ਲੈ ਵੀ ਚਾਲੂ ਕਰ ਦਿਓ ਮੇਰਾ ਵੀਰ, ਲਾਈਟਾਂ ਜਿਹੜੀਆਂ ਦੋ ਨੰਬਰ ਗਰਾਊਂਡ ਦੀਆਂ ਲਾਈਟਾਂ ਨੇ ਉਹ ਵੀ ਆਪਾਂ ਚਾਲੂ ਕਰ ਦਈਏ ਜੀ। ਰੁਸਤਮ ਉਹ ਲਾਈਟਾਂ। ਲੈ ਵੀ ਇਧਰਲੇ ਪਾਸੇ ਪਿੰਦਾ ਭਰਾ ਸਾਡਾ ਚੁੱਗਿਆਂ ਵਾਲਾ ਕਹਿੰਦਾ ਵੀ ਜੇ ਅੱਜ ਨੂਰਸਮੰਦ ਦੀ ਟੀਮ ਫਾਈਨਲ ਮੈਚ ਜਿੱਤੇ ਤੇ ਰਕੇਸ਼ ਦਾ ਜਿਹੜਾ ਕਦੇ ਮਾਨ ਸਨਮਾਨ ਜਿਹੜਾ ਇੱਕ ਕਦੇ ਸ਼ਾਨਦਾਰ ਕੱਪ ਦੇ ਨਾਲ ਕੀਤਾ ਜਾਣਾ, ਮਾਨ ਸਨਮਾਨ ਵੱਡੇ ਕੀਤੇ ਜਾਣਗੇ। ਜੇ ਟੀਮ ਅੱਜ ਫਾਈਨਲ ਮੈਚ ਖੇਡਦੀ ਆ ਤੇ ਮਾਣ ਜਿਹੜੇ ਲਈ ਰਕੇਸ਼ ਭਰਾ ਸਾਡਾ ਪਿੰਦਾ ਕਹਿੰਦਾ ਚੁੱਗਿਆਂ ਵਾਲਾ ਵੀ ਆਪਾਂ ਮਾਣ ਦੇ ਇੱਕ ਸ਼ਾਨਦਾਰ ਕੱਪ ਦੇ ਨਾਲ ਕਿਤੇ ਵੱਡੇ ਕਰ ਦਿਆਂਗੇ। ਗੱਲਾਂ ਕਿਤੇ ਵੱਡੇ ਮਾਨਾਂ ਸਨਮਾਨਾਂ ਦੀਆਂ ਨੇ। ਮੈਚ ਕਦੇ ਚੋਟੀ ਦਾ ਖੇਡਿਆ ਜਾ ਰਿਹਾ, ਬਾਜੇ ਕੇ ਵਾਲਾ ਉਹ ਸ਼ਖਸ਼ਮ ਕਦੇ ਟਰਾਈ ਕਰਦਾ, ਪਰ ਸਬੜੇ ਬਾਲ ਜਿਹੜੀ ਕਦੇ ਫਾਉਲ ਦੇ ਫੈਸਲੇ ਹੋ ਚੁੱਕੇ ਆ। ਬੜੇ ਹੌਸਲੇ ਦੇ ਨਾਲ, ਬੜੇ ਕਦੇ ਆਤਮ ਵਿਸ਼ਵਾਸ ਦੇ ਨਾਲ ਜਿਹੜੇ ਮੁੰਡੇ ਕਦੇ ਖੇਡਦੇ ਪਏ ਨੇ ਵੀ ਹੌਸਲੇ ਨਾਲ ਜਿੱਤੀਏ ਮੈਦਾਨ ਸੋਹਣਿਆ, ਆਖੇ ਗੋਨਿਆਂ ਨੇ ਪਿੰਡ ਵਾਲਾ ਮਾਨ ਸੋਹਣਿਆ। ਤੇ ਕਦੇ ਭੁੱਖੇ ਸ਼ੇਰ ਦੀ ਉਹ ਸਾਹਮਣੇ ਕਦੇ ਦਾ ਪੇਚ ਜਿਹੜੇ ਕਦੇ ਸਿੱਖਣੇ ਪੈਂਦੇ ਆ, ਫਿਰ ਕਿਤੇ ਜਾ ਕੇ ਜਿਹੜੇ ਕਦੇ ਚਰਚੇ ਹੁੰਦੇ ਆ, ਫਿਰ ਕਿਤੇ ਜਾ ਕੇ ਦੁਨੀਆ ਜਿਹੜੀ ਸਰਨਾਮੇ ਪੁੱਛਦੀ ਆ ਵੀ ਆਹ ਮੁੰਡਾ ਕਿਤੇ ਕਿਹੜੇ ਪਿੰਡ ਦਾ, ਪਰ ਸਾਹਮਣੇ ਬਾਜੇ ਕੇ ਵਾਲਾ
ਕਦੇ ਚੋਟੀ ਦਾ ਜਿਹੜੀ ਕਿਤੇ ਬੜੀ ਕਦੇ ਸੋਹਣੀ ਗੱਲ ਕਹੀ ਆ, ਮਿਹਨਤਾਂ ਕਰਨੀਆਂ ਪੈਂਦੀਆਂ ਨੇ, ਬਥਾੜਾ ਕੁੱਟਣਾ ਪੈਂਦਾ ਗਰੀਬੀ ਦਾ, ਫੇਰ ਜਾ ਕੇ ਕਦੇ ਮੇਰੇ ਮਿੱਤਰੋ ਕਦੇ ਦੁਨੀਆ ਦੇ ਵਿੱਚ ਨਾਂ ਬਣਦਾ। ਔਰ ਉਧਰਲੇ ਪਾਸੇ ਜਿਹੜੇ ਕਦੇ ਚਰਚ ਮੇਰੇ ਮਿੱਤਰੋ ਕਦੇ ਖਿਡਾਰੀਆਂ ਦੇ, ਜੇ ਕਦਰ ਕਰਨੀ ਆ ਤਾਂ ਜਿਉਂਦੇ ਬੰਦੇ ਦੀ ਕਰਿਆ ਕਰੋ, ਜੇ ਸਿਫਤ ਕਰਨੀ ਆ ਤਾਂ ਜਿਉਂਦੇ ਬੰਦੇ ਦੀ ਕਰਿਆ ਕਰੋ। ਮਰੇ ਮਰਨ ਪਿੱਛੋਂ ਤਾਂ ਹਰੇਕ ਕੋਈ ਕਹਿ ਦਿੰਦਾ ਬੰਦਾ ਬੜਾ ਚੰਗਾ ਸੀ, ਬੰਦਾ ਇੱਕ।
ਜ਼ੋਰ ਦਿੱਤਾ ਖੇਡ ਦੇ ਮੈਦਾਨ ਦੇ ਵਿੱਚ।
ਨੰਬਰ ਕਹਿੰਦੇ ਕਈ ਮੁੰਡਿਆਂ ਨੇ ਜੋੜ ਦਿੱਤੇ ਆ ਖੇਡ ਦੇ ਗਰਾਊਂਡ ਦੇ ਵਿੱਚ ਔਰ ਗੱਲਾਂ ਕਦੇ ਲੱਗੀਆਂ ਪਈਆਂ ਨੇ ਟਿਕਾਣੇ। ਵਿੱਕੀ ਹੋ ਜਾ ਤਗੜਾ, ਹੋ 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 ਬਈ ਵਾਹ, ਕਮਾਲ ਕਰੀ ਆਉਂਦੇ ਆ ਮੁੰਡੇ। ਨੰਬਰ ਇੱਕ ਹੋਰ ਜਿਹੜਾ ਕਦੇ ਨੌਜਵਾਨ ਨੇ ਟੀਮ ਦੇ ਹਿੱਸੇ ਕਦੇ ਲੱਗੇ। ਸਕੀਨਾ ਮੁੰਡੇ ਦਾ ਜਿਹੜਾ ਸੈਂਟਰ ਦੇ ਵਿੱਚ ਆ, ਕਿਆ ਬਾਤ ਹੈ, ਮਾਸਟਰ ਜੀ ਆ। ਬੜੇ ਬੜੇ ਮੇਰੇ ਮਿੱਤਰੋ ਕਦੇ ਮੁੰਡੇ ਨੇ ਪੜ੍ਹਨੇ ਪਾਇਆ ਔਰ ਚਰਚੇ ਹੁੰਦੇ ਆ ਮੇਰੇ ਮਿੱਤਰੋ। ਇਹ ਆ ਮਾਸਟਰ ਕਹਿੰਦੇ ਆ ਜਿਹਨੇ ਧੰਨ ਧੰਨ ਕਰਵਾ ਦਿੱਤੀ ਆ। ਨੰਬਰ ਜਿਹੜੇ ਜੋੜ ਕੇ ਇਰਾਦੇ ਮੁੰਡਿਆਂ ਦੇ ਸਾਫ਼ ਨੇ ਔਰ ਚਰਚੇ ਮੁੰਡੇ ਕਰਵਾਉਣਗੇ। ਜੇ ਮੁੰਡੇ ਫਾਈਨਲ ਜਿੱਤਦੇ ਆ ਤੇ ਪਿੰਦਾ ਭਰਾ ਸਾਡਾ ਕਹਿੰਦਾ ਵੀ ਆਪਾਂ ਰਕੇਸ਼ ਦਾ ਕਦੇ ਮਾਣ ਸਨਮਾਨ ਇੱਕ ਕਦੇ ਸ਼ਾਨਦਾਰ ਕੱਪ ਦੇ ਨਾਲ ਕਰ ਦਿਆਂਗੇ। ਚੰਨਣ ਖੇੜੇ ਵਾਲਿਆ, ਤੂੰ ਤਕੜਾ ਰਹੀਂ, ਇਹਨਾਂ ਦੀ ਅੱਖ ਮੈਨੂੰ ਤੇਰੇ ਤੇ ਲੱਗਦੀ ਆ, ਤੂੰ ਤਕੜਾ ਰਹੀਂ। ਇਧਰਲੇ ਪਾਸੇ ਜਿਹੜੇ ਹਿਸਾਬ ਨਾਲ ਮੁੰਡੇ ਨੰਬਰ ਜੋੜੀ ਆਉਂਦੇ ਆ, ਬਾਲਾਂ ਤੇ ਬਾਲ ਜਿਹੜੀਆਂ ਕਦੇ ਲੱਗ ਰਹੀਆਂ ਨੇ ਮਾਸਟਰ, ਪਰ ਸਾਹਮਣੇ ਕਮਾਲਾਂ ਜਿਹੜੀਆਂ ਕਦੇ ਹੁੰਦੀਆਂ ਨੇ ਖੇਡ ਦੇ ਗਰਾਊਂਡ ਦੇ ਵਿੱਚ। ਬੱਲੇ ਬੱਲੇ ਕੌਣ ਕਰਵਾਊਗਾ ਮੁੰਡੇ ਸਰ?
ਵਾਕਈ ਉਧਰਲੇ ਪਾਸੇ ਬੱਲੇ ਬੱਲੇ ਕੌਣ ਕਰਾਉਂਦਾ, ਗੱਲ ਸਮੇਂ ਦੀ ਆ ਵੀ ਬੱਲੇ ਬੱਲੇ ਕਰਾਉਂਦੀ ਨਹੀਂ ਕਰਾਉਣੀ ਪੈਂਦੀ ਆ। ਦੁਨੀਆ ਮੰਨਦੀ ਨਹੀਂ ਸੋਹਣਿਆ ਵੀਰਾ, ਦੁਨੀਆ ਮਨਾਉਣੀ ਪੈਂਦੀ ਆ। ਔਰ ਚਰਚੇ ਜਿਹੜੇ ਹੁੰਦੇ ਨਹੀਂ ਕਰਾਉਣੇ ਪੈਂਦੇ ਆ, ਕਾਕੇ ਜਿਹੜੇ ਖਹਿੰਦੇ ਆ ਔਰ ਪੜਾਕੇ ਜਿਹੜੇ ਪੈਂਦੇ ਇਧਰਲੇ ਪਾਸੇ। ਬਹੁਤ ਵੱਡਾ ਕਦੇ ਧੰਨਵਾਦ ਕਰਨ ਸੇਖੋ ਸਾਡਾ ਵੀਰ ਆ, ਜ਼ਿੰਦਗੀ ਦਾ ਕਦੇ ਮਾਣ ਹੈ ਕਿ ਨਾ ਰੱਬ ਤੋਂ ਮੰਗੀ ਹੀਰ ਕਦੇ, ਨਾ ਮੰਗੇ ਤਖਤ ਹਜ਼ਾਰੇ ਮੈਂ, ਜਾਂ ਮੰਗਿਆ ਮੈਂ ਸਰਬੱਤ ਦਾ ਭਲਾ, ਜਾਂ ਮੰਗੇ ਯਾਰ ਪਿਆਰੇ ਮੈਂ। ਜ਼ਿੰਦਗੀ ਦਾ ਕਦੇ ਮਾਣ ਹੈ ਔਰ ਭਾਈਆਂ ਨਾਲ ਕਦੇ ਪਿਆਰ ਹੈ ਮੇਰੇ ਮਿੱਤਰੋ। ਉਧਰਲੇ ਪਾਸੇ ਜਿਹੜਾ ਮੁਕਾਬਲਾ ਜਿਹੜਾ ਕਦੇ ਚੋਟੀ ਦਾ ਕਦੇ ਖੇਡ ਦੇ ਮੈਦਾਨ ਦੇ ਵਿੱਚ ਦੋਨੇ ਟੀਮਾਂ ਦੇ ਦਰਮਿਆਨ ਜਿਹੜਾ ਕਦੇ ਖੇਡਿਆ ਜਾ ਰਿਹਾ ਔਰ ਗੱਲਾਂ ਕਦੇ ਟਿਕਾਣੇ ਆ ਵੀ ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ, ਰਾਤੀ ਬੈਂਗਣ ਬੈਂਗਣ ਹੋਈ। ਗੱਲਾਂ ਕਦੇ ਟਿਕਾਣੇ ਲੈ ਵੀ ਸੂਰਜ ਮੇਰੇ ਉਧਰਲੇ ਪਾਸੇ ਜਿਹੜੀਆਂ ਕਦੇ ਟਿਕਾਣੇ ਆ ਔਰ ਮੁਕਾਬਲਾ ਜਿਹੜਾ ਕਦੇ ਬੜਾ ਜਿਹੜਾ ਕਦੇ ਚੋਟੀ ਦਾ। ਔਰ ਪੁਆਇੰਟ ਦੱਸ ਦਿਓ ਜੀ, ਚਾਰ ਤੇ ਅੱਠ।
ਕਿੰਨੇ ਹੋ ਗਏ? ਲੈ ਵੀ ਚਾਰ ਤੇ ਅੱਠ, ਅੱਧ ਅੱਧਾ ਫਰਕ ਹੈ।
ਹਾਂਜੀ,
ਉਧਰਲੇ ਪਾਸੇ ਚੰਨਣ ਖੇੜੇ ਵਾਲਾ ਯਸ਼ ਖੇਡਦਾ ਮੁੰਡਾ ਲਗਾਤਾਰ ਦੋ ਬਾਲਾਂ ਮਾਰ ਕੇ ਨੰਬਰ ਜੋੜਦਾ ਹੈ ਤੇ ਸੌਰਵ ਵੀਰ ਆ ਸਾਡਾ ਨਾਲ, ਅਰਮਾਨ ਭਰਾ ਸਾਡਾ ਚੰਨਣ ਖੇੜੇ ਵਾਲਾ ਕਹਿੰਦਾ ਵੀ ਆਪਣੇ ਵੱਲੋਂ ਜਿਹੜਾ ਇੱਕ ਹਜ਼ਾਰ ਕਰ ਦਿਓ ਮੁੰਡੇ ਦਾ ਔਰ ਮਾਣ ਸਨਮਾਨ ਲੈ ਵੀ ਚੰਨਣ ਖੇੜੇ ਵਾਲਿਆਂ ਵੱਡੇ ਕੀਤੇ ਜਾਣਗੇ। ਉਹ ਸਾਹਮਣੇ ਗੱਲਾਂ ਕਿਤੇ ਹੁੰਦੀਆਂ ਨੇ ਮੇਰੇ ਮਿੱਤਰੋ, ਇੱਕ ਹਜ਼ਾਰ ਨਾਲ ਕਹਿੰਦੇ ਵੱਡੇ ਮਾਣ ਸਨਮਾਨ ਜਿਹੜੇ ਕੀਤੇ ਜਾਣਗੇ। ਲਗਾਤਾਰ ਬਾਲਾਂ ਮਾਰ ਕੇ ਦੋ ਨੰਬਰ ਜੋੜਦਾ ਯਸ਼ ਤੇ ਮਾਣ ਜਿਹੜੇ ਕਦੇ ਵੱਡੇ ਕੀਤੇ ਜਾਣਗੇ ਖੇਡ ਦੇ ਗਰਾਊਂਡ ਦੇ ਵਿੱਚ। ਅਗਲੀ ਸਰਵਿਸ ਕਰਨ ਦੇ ਲਈ ਮਾਸਟਰ ਜੀ ਕਦੇ ਤਿਆਰ ਬਰ ਤਿਆਰ ਨੇ ਖੇਡ ਦੇ ਗਰਾਊਂਡ ਦੇ ਵਿੱਚ। ਆਪਾਂ ਤੱਕ ਰਹੇ ਹਾਂ ਬਹੁਤ ਸੋਹਣਾ ਮੁਕਾਬਲਾ, ਪਰ ਸਾਹਮਣੇ ਮੈਨੂੰ ਲੱਗਦਾ ਵੀ ਅੱਧੋ ਅੱਧਾ ਕਿਤੇ ਫਰਕ ਪੈ ਚੁੱਕਿਆ ਖੇਡ ਦੇ ਗਰਾਊਂਡ ਦੇ ਵਿੱਚ। ਆ ਗੌਰਵ ਹੈ ਜਿਹਨੇ ਕਦੇ ਗਲਤੀ ਕਰ ਦਿੱਤੀ ਆ ਖੇਡ ਮੈਦਾਨ ਦੇ ਵਿੱਚ। ਤੁਰਕਾ ਪਿੰਡ ਹੈ ਕਦੇ ਖਿਡਾਰੀ ਦਾ। ਬਾਰਾਂ ਵੱਜ ਕੇ ਚੁਤਾਲੀ ਕੁ ਮਿੰਟ ਦਾ ਜਿਹੜਾ ਕਦੇ ਸਮਾਂ ਮੇਰੇ ਮਿੱਤਰੋ ਕਦੇ ਹੋ ਚੁੱਕਿਆ ਔਰ ਗੱਲਾਂ ਕਦੇ ਵੱਡੀਆਂ ਨੇ ਵੱਡੇ ਖੇਡ ਮੇਲੇ ਦੀਆਂ। ਮੁਕਾਬਲੇ ਅੱਜ ਸਾਰੇ ਹੀ ਬਹੁਤ ਤਕੜੇ ਖੇਡੇ ਗਏ ਆ ਔਰ ਮੇਲਾ ਕਦੇ ਭਰਾਵਾਂ ਦਾ ਸਫਲ ਹੋ ਹੋ ਹੋ।
ਕਰਤਾ ਟੇਢਾ ਨੂਰਸਮੰਦ ਵਾਲਾ।
ਇਹ ਵਿੱਕੀ ਆ, ਕੋਈ ਵਿਕਰਮ ਕਹਿੰਦਾ। ਉਹ ਸਾਹਮਣੇ ਮੇਰੇ ਮਿੱਤਰੋ ਬੜੀ ਕਦੇ ਸਪੀਡ, ਬੜੀ ਕਦੇ ਫੋਰਸ ਹੁੰਦੀ ਹੈ ਮੁੰਡਿਆਂ ਦੇ ਕਦੇ ਬਾਲਾਂ ਦੇ ਵਿੱਚ, ਜਿਹਨੇ ਕਦੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਦੇ ਕਰ ਦਿੱਤਾ। ਮਾਮੂ ਜੋਈਆ ਤੇ ਇਧਰਲੇ ਪਾਸੇ ਨੂਰ ਸਮਾਂਦੀ ਇੱਕ ਕਦੇ ਵੱਡੀ ਟੱਕਰ ਮੇਰੇ ਮਿੱਤਰੋ। ਹੌਲੀ ਹੌਲੀ ਕਰਕੇ ਮੁੰਡੇ ਮੈਨੂੰ ਲੱਗਦਾ ਵੀ ਨੇੜੇ ਹੁੰਦੇ ਜਾਂਦੇ ਆ, ਹੌਲੀ ਹੌਲੀ ਕਰਕੇ ਮੁੰਡੇ ਨੇੜੇ ਹੁੰਦੇ ਜਾਂਦੇ ਆ। ਵੀ ਮਾਰੀ ਦੇ ਨਹੀਂ ਮਿਹਣੇ ਕਦੇ ਜ਼ਮੀਨ ਵਿਕੀ ਦੇ ਤੇ ਦਾਨ ਦੇ ਗਲਾਸਾਂ ਤੇ ਨਹੀਂ ਗੋਤ ਲਿਖੀ ਦੇ। ਫੁਕਰੀ ਚ ਟੱਪੀਏ ਨਾ ਕੰਧ ਚੀਨ ਦੀ ਤੇ ਬੇਇੱਜ਼ਤੀ ਨੂੰ ਸੱਦਾ ਦਿੰਦੀ ਉਹ ਟੁੱਟੀ ਜਿੱਪ ਜੀਨ ਦੀ। ਤੇ ਮਰਗਾਂ ਤੇ ਜਾ ਕੇ ਚੱਬੀਏ ਨਾ ਚਿੰਗਮਾਂ, ਸਭ ਨੇ ਜਾਣਾ ਹੁੰਦਾ ਇੱਕ ਦਿਨ ਸ਼ਮਸ਼ਾਨ ਤੇ। ਜ਼ਿੰਦਗੀ 'ਚ ਉਹ ਬੰਦਾ ਕਦੇ ਨਹੀਂ ਡਿੱਗਦਾ ਜਿਹੜਾ ਬੰਦਾ ਖੜ ਜੇ ਜ਼ਬਾਨ ਤੇ। ਉਹ ਜ਼ਿੰਦਗੀ 'ਚ ਉਹ ਬੰਦਾ ਕਦੇ ਨਹੀਂ ਡਿੱਗਦਾ ਵੀ ਜਿਹੜਾ ਬੰਦਾ ਖੜ ਜੇ ਜ਼ਬਾਨ ਤੇ। ਇਧਰਲੇ ਪਾਸੇ ਮੁੰਡਿਆਂ ਨੇ ਕਮਾਲ ਕਰੀ ਪਈ ਐ। ਜੇ ਤੇ ਬਾਈ ਮੈਚ ਵਧੀਆ ਲੱਗਦਾ ਬਾਈ ਯਾਰ, ਤਾੜੀ ਤੂੜੀ ਬਾਰੇ ਕੀ ਖਿਆਲ ਆ? ਤਾੜੀ ਜ਼ੋਰਦਾਰ ਮਾਰ ਦੋ ਮੁੰਡਿਆਂ ਦੇ ਨਾਂ ਦੇ।
ਵਾਕਈ ਤਾੜੀ ਜਿਹੜੀ ਜ਼ੋਰਦਾਰ ਮਾਰ ਦੋ, ਤੁਹਾਡੇ ਪਿੰਡ ਦਾ ਮੇਲਾ ਮੇਰੇ ਮਿੱਤਰੋ। ਗੱਲਾਂ ਕਦੇ ਟਿਕਾਣਿਓ ਸੱਤ ਤੇ ਅੱਠ ਦੀ ਬਰਾਬਰ ਹੋ ਗਿਆ ਜੀ। ਉਧਰਲੇ ਪਾਸੇ ਮੁਕਾਬਲਾ ਜਿਹੜਾ ਕਦੇ ਬੜਾ ਕਦੇ ਚੋਟੀ ਦਾ।
ਲੈ ਵੀ ਇਧਰਲੇ ਪਾਸੇ ਬ੍ਰਹਮੀ ਸ਼ੇਖ ਵੀ ਜਿਹੜਾ ਕਦੇ ਆ ਗਿਆ, ਕਿਆ ਬਾਤ ਹੈ। ਜਿੰਨਾ ਵੀਰਾਂ ਨੇ ਲਓ ਸਾਹਮਣੇ ਬ੍ਰਹਮੀ ਸ਼ੇਖ ਪੀਣਾ ਪੀ ਸਕਦੇ ਹੋ। ਉਹ ਪ੍ਰਬੰਧ ਕਿਤੇ ਬੜੇ ਚੋਟੀ ਦੇ ਕੀਤੇ ਆ। ਮੈਂ ਪਹਿਲਾਂ ਗੱਲ ਕੀਤੀ ਆ ਵੀ ਇਸ ਨਗਰ ਦੇ ਉੱਪਰ ਬਹੁਤ ਵੱਡੀ ਜਿਹੜੀ ਕਹਿੰਦੇ ਅਪਰੰਪਾਰ ਕਿਰਪਾ ਸੰਤਾਂ ਕਦੇ ਮਹਾਂਪੁਰਸ਼ਾਂ ਦੀ ਹੈ ਵੀ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਵਾਕ ਮੂੰਹ ਚੋਂ ਨਿਕਲ ਗਏ ਉਹ ਵਿਅਰਥੇ ਨਹੀਂ ਜਾਣੇ। ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਵਾਕ ਮੂੰਹ ਚੋਂ ਨਿਕਲ ਗਏ ਉਹ ਵਿਅਰਥੇ ਨਹੀਂ ਜਾਣੇ। ਬੜੀ ਕਦੇ ਮਿਹਰ ਹੈ ਧੰਨ ਧੰਨ ਬਾਬਾ ਬੁੱਢਣ ਸ਼ਾਹ ਮਹਾਰਾਜ ਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਉਹਨਾਂ ਦੀ ਕਦੇ ਬੜੀ ਅਪਰੰਪਾਰ ਕਿਰਪਾ ਹੈ। ਬੋਲ ਬਾਬਾ ਬੁੱਢਣ ਸ਼ਾਹ ਮਹਾਰਾਜ ਕੀ ਸਦਾ ਹੀ ਜੈ ਹੀ ਰਹਿਣੀ ਆ। ਔਰ ਕਦੇ ਬੜੀ ਮਿਹਰ ਆ, ਪਹਿਲਾਂ ਗੱਲ ਕੀਤੀ ਆ ਔਰ ਬ੍ਰਹਮੀ ਸ਼ੇਖ ਵੀ ਜਿਹੜਾ ਕਦੇ ਆ ਗਿਆ। ਲੈ ਵੀ ਸੁਖਮਣ ਜਰੂਰ ਛਕ ਲਓ, ਮੇਰੀ ਬੇਨਤੀ ਆ।
ਵਾਕਈ ਛਕ ਲਓ ਜੀ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਬਹੁਤ ਵੱਡਾ ਕਦੇ ਧੰਨਵਾਦ। ਉਧਰਲੇ ਪਾਸੇ ਮੁਕਾਬਲਾ ਬੜਾ ਚੋਟੀ ਦਾ, ਬੱਲੇ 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 ਬੱਲੇ। ਪਰ ਸਾਹਮਣੇ ਤੱਕਾਂਗੇ ਕਿ ਬੰਦਾ ਨਹੀਂ ਉਹ ਦੀ ਜਾਤ ਹੋਣੀ ਹੈ ਕਿ ਕੱਢਦਾ ਏ ਗਾਲ ਜਿਹੜਾ ਸਕੀ ਭੈਣ ਨੂੰ, ਜਿਹਨੇ ਪਿਓ ਦੀ ਦਾੜ੍ਹੀ ਨੂੰ ਹੱਥ ਪਾ ਲਿਆ, ਗੱਡਾ ਖੜਾ ਇਹੋ ਜਿਹੇ ਨੂੰ ਪੁੱਤ ਕਹਿਣ ਨੂੰ।
ਆ ਟੀਮ ਵਾਲਿਆਂ ਨੂੰ ਦਿਓ ਸਾਰਿਆਂ ਨੂੰ ਪਾਣੀ ਲਿਆ ਕੇ।
ਟੋਮ ਸ਼ੋਮ ਗਲੀਆਂ 'ਚ ਬੜੇ ਫਿਰਦੇ, ਕਿਤੇ ਜੰਮਣੇ ਨਾ ਮਾਨਕ ਤੇ ਛਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ ਆ ਪੈਕਟਾਂ ਦੇ ਦੁੱਧ ਦਿੱਤੇ ਸੋਹਣਿਆ।
ਮੈਂ ਰੌਣਕਾਂ ਲੱਗੀਆਂ ਪੂਰੀਆਂ ਇਧਰ ਬ੍ਰਹਮੀ ਸ਼ੇਖ।
ਲਓ ਜੀ, ਰੈਫਰੀ ਨਾਲ ਕੋਈ ਬਹਿਸਬਾਜ਼ੀ ਨਹੀਂ ਕਰਨੀ ਵੀਰੇ, ਰੈਫਰੀਆਂ ਦੇ ਫੈਸਲੇ ਜਿਹੜੇ ਅੰਤਿਮ ਮੰਨੇ ਜਾਣਗੇ। ਇਹ ਪਹਿਲਾਂ ਲਿਖਿਆ ਹੁੰਦਾ ਜਦੋਂ ਆਪਾਂ ਪੋਸਟਰ ਪਾਇਆ, ਇਹ ਥੱਲੇ ਦਿੱਤਾ ਹੁੰਦਾ ਵੀ ਆਪਾਂ ਪੈਰਾਂ ਨਾਲ ਜਾਂ ਰੈਫਰੀਆਂ ਨਾਲ ਕੋਈ ਬਹਿਸਬਾਜ਼ੀ ਨਹੀਂ ਕਰਨੀ।
ਬ੍ਰਹਮੀ ਸ਼ੇਖ ਜਾ ਰਿਹਾ, ਬ੍ਰਹਮੀ ਸ਼ੇਖ।
ਪੈਰਾਂ ਦੇ ਜਾਂ ਰੈਫਰੀਆਂ ਦੇ ਫੈਸਲੇ ਜਿਹੜੇ ਕਦੇ ਅੰਤਿਮ ਮੰਨੇ ਜਾਣੇ ਆ। ਲੈ ਵੀਰੇ, ਚਲਾਓ ਜੀ ਮੈਚ ਆਪਾਂ ਉਧਰਲੇ ਪਾਸੇ।
ਇੱਧਰ ਥਰਡ ਅੰਪਾਇਰ ਤੇ ਭੇਜ ਦੇ, ਇੱਧਰ ਭੇਜ ਦੇ ਥਰਡ ਅੰਪਾਇਰ।
ਤੀਜੀ ਬਾਲ ਜਿਹੜੀ ਬਈ ਉਹ ਵੀ ਲਾਜ਼ਮੀ ਹੈ ਜੀ।
ਅੱਠ ਅੱਠ ਹੋ ਗਏ ਮੇਰਾ ਵੀਰ, ਅੱਠ ਅੱਠ, ਮੈਚ ਫਸਿਆ ਪੂਰਾ।
ਠੀਕ। ਅੱਜ ਦੇ ਕਿਤੇ ਖੇਡ ਮੇਲੇ ਦੀਆਂ ਲੱਗੀਆਂ ਹੋਈਆਂ ਨੇ। ਹਰ ਇਸ ਨਗਰੀ ਦੇ ਉੱਪਰ ਧੰਨ ਬਾਬਾ ਭੁੰਮਣ ਸ਼ਾਹ ਦੀ ਕਦੇ ਅਪਰੰਪਾਰ ਕਿਰਪਾ ਹੈ। ਹਰ ਇਸ ਧਰਤੀ ਦੇ ਉੱਪਰ ਮੇਰੇ ਮਿੱਤਰੋ ਕਿਤੇ ਬੜੇ ਬ੍ਰਾਂਡ ਜਿਹੜੇ ਦੇ ਕੱਪ ਹੁੰਦੇ ਆ, ਭਾਵੇਂ ਉਹ ਕਬੱਡੀ ਦੇ ਕੱਪ ਹੋਣ, ਵਾਲੀਬਾਲ ਦੇ ਕੱਪ ਹੋਣ ਜਾਂ ਰੱਸਾ ਕਸੀ।
ਜੇ ਕਿਤੇ ਕਾਲੀ ਲੁੱਟਦਾ ਨਾ, ਗੋਰਿਆਂ ਦੀ ਸ਼ਹਿ ਵਿੱਚ ਆ ਕੇ ਲਾੜ ਜੇ ਹੀਰਾ ਕੁੱਟਦਾ ਨਾ। ਲਾਹੌਰ ਤੇ ਅੱਖਾਂ ਹੁੰਦੀਆਂ ਨੇ ਕਦੇ ਆਂਢ ਗੁਆਂਢ ਦੀਆਂ, ਸਾਡੇ ਗੋਰੇ ਪਾਉਂਦੇ ਪੱਠੇ ਮੇਮਾ ਭਾਂਡੇ ਮਾਂਜਦੀਆਂ, ਸਾਡੇ ਗੋਰੇ ਪਾਉਂਦੇ ਪੱਠੇ ਮੇਮਾ ਭਾਂਡੇ ਮਾਂਜਦੀਆਂ। ਪਰ ਸਾਹਮਣੇ ਉਧਰਲੇ ਪਾਸੇ ਆਓ ਭਾਂਡਿਆਂ ਦੇ ਮਿੱਤਰੋ ਕਦੇ ਗੱਲਾਂ ਟਿਕਾਣੇ ਆ, ਮਾਸਟਰ ਕਦੇ ਉਧਰਲੇ ਪਾਸੇ ਬੱਲੇ ਬੱਲੇ ਕਰਾ ਰਿਹਾ।
ਵੀਰੇ ਬਰਾਬਰ ਤੇ ਮੈਚ ਚੱਲੀ ਜਾਂਦਾ, ਬਰਾਬਰ ਤੇ।
ਮੁਕਾਬਲਾ ਲੈ ਵੀ ਸੂਰਜ ਵੀਰੇ ਕਦੇ ਚੋਟੀ ਦਾ ਦੋਨੇ ਟੀਮਾਂ ਦੇ ਦਰਮਿਆਨ ਜਿਹੜਾ ਕਦੇ ਖੇਡਿਆ ਜਾ ਰਿਹਾ।
ਸੈਮੀ ਫਾਈਨਲ ਆ, ਉੱਪਰੋਂ ਫਾਈਨਲ ਆ। ਘੱਟੇ ਵਾਲੀ ਫਾਈਨਲ ਚ ਜਿਹੜੀ ਹੈਗਾ ਜਿੱਤ ਗਈ ਉਹ ਘੱਟੇ ਵਾਲੇ ਨਾਲ ਮੈਚ ਆ ਫਾਈਨਲ।
ਪਰ ਸਾਹਮਣੇ ਤੱਕਾਂਗੇ ਉਧਰਲੇ ਪਾਸੇ ਬੱਲੇ ਬੱਲੇ ਆਪਾਂ ਨੂੰ ਵੀ ਕਰਾਉਣੀ ਪੈਣੀ ਆ ਔਰ ਚਰਚੇ ਕਦੇ ਹੋਣਗੇ ਜਿਹੜੇ ਕਦੇ ਖੇਡਦੇ ਕਦੇ ਮੈਦਾਨ ਦੇ ਵਿੱਚ ਔਰ ਦੁਨੀਆ ਕਦੇ ਭਰੀ ਹੋਈ ਆ ਔਰ ਭਰ ਜੋਬਨ ਤੇ ਮੇਲਾ ਜਿਹੜਾ ਕਦੇ ਆਇਆ ਹੋਇਆ ਕਿ ਸ਼ਾਮਾਂ ਢਲਣ ਉੱਤੇ ਆਈਆਂ, ਕਿਨੇ ਲੈਣੀਆਂ ਵਧਾਈਆਂ।
ਇੰਨੀ ਦੇਰ ਹੋ ਗਈ ਚੱਲੇ ਨੂੰ।
ਕਹਿਣ ਟੀਮਾਂ ਦੇ ਪਲੇਅਰ ਆਪਾਂ ਲਾਉਣੀ ਨਹੀਂ ਉਹ ਦੇਰ, ਦੇਣੇ ਜਿੱਤ ਵਾਲੇ ਝੰਡੇ ਆਪਾਂ ਗੱਡ ਮਿੱਤਰੋ। ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ। ਗੱਲਾਂ ਕਦੇ ਐਨ ਜਿਹੜੀਆਂ ਕਦੇ ਟਿਕਾਣੇ ਜਿਹੜੀਆਂ ਕਦੇ ਲੱਗੀਆਂ ਹੋਈਆਂ ਨੇ ਅੱਜ ਦੇ ਕਦੇ ਖੇਡ ਮੇਲੇ ਦੀਆਂ। ਔਰ ਉਧਰਲੇ ਪਾਸੇ ਜਗਦੀਸ਼ ਸਾਡਾ ਵੀਰ ਜ਼ਿੰਦਗੀ ਦਾ ਕਦੇ ਮਾਣ ਹੈ ਔਰ ਪਾਣੀ ਦੀ ਕਦੇ ਸੇਵਾ ਕਰਦਾ, ਬਹੁਤ ਬੜਾ ਕਦੇ ਧੰਨਵਾਦ ਕੱਲੇ ਕੱਲੇ ਵੀਰ ਦਾ ਜਿਹੜਾ ਕਦੇ ਕੀਤਾ ਜਾ ਰਿਹਾ। ਬਾਕੀ ਦਾ ਕਿਹਦਾ ਨਾਮ ਆ ਇੱਥੇ ਹਰ ਇੱਕ ਸ਼ਖਸੀਅਤ ਨਾਮੀ ਆ। ਔਰ ਉਧਰਲੇ ਪਾਸੇ ਆ ਮੈਚ ਜਿਹੜੀ ਟੀਮ ਜਿੱਤ ਗਈ, ਜਿਹੜੀ ਕਦੇ ਖੇਡਣੀ ਮੇਰੇ ਮਿੱਤਰੋ ਕਦੇ ਫਾਈਨਲ, ਔਰ ਜਿਹੜੀ ਟੀਮ ਹਾਰ ਗਈ ਉਹਨੂੰ ਕਦੇ ਜਾਣਾ ਪੈਣਾ ਮੇਰੇ ਮਿੱਤਰੋ ਕਦੇ ਵਾਪਸ, ਜਿਹੜਾ ਕਦੇ ਸਬਰ ਦਾ ਘੁੱਟ ਭਰ ਕੇ। ਔਰ ਗੱਲਾਂ ਕਦੇ ਸਮੇਂ ਦੀਆਂ ਜਿਹੜੀ ਕਿਹੜੀ ਟੀਮ ਜਿੱਤਦੀ ਆ ਕਿਹੜੀ ਸਿੱਖਦੀ ਆ, ਔਰ ਗੱਲਾਂ ਕਦੇ ਸਮੇਂ ਦੀਆਂ ਉਧਰਲੇ ਪਾਸੇ ਜਿਹੜੀਆਂ ਕਦੇ ਹੋਣੀਆਂ ਨੇ ਉਧਰਲੇ ਪਾਸੇ ਚਰਚੇ ਜਿਹੜੇ ਕਦੇ ਆਪਾਂ ਨੂੰ ਕਰਾਉਣੇ ਪੈਣੇ ਸੋਹਣਿਆ ਵੀਰਾ।
ਸ਼ੇਅਰ ਕਰ ਦੋ ਮੇਰਾ ਵੀਰ, ਰੌਣਕਾਂ ਲੱਗੀਆਂ ਪੂਰੀਆਂ,
ਉਧਰਲੇ ਪਾਸੇ ਕਿ ਬਹੁਤਿਆਂ ਦੀ ਝਾਕ ਵਿੱਚ ਕੱਲੇ ਤੋਂ ਵੀ ਜਾਏਗੀ, ਮੁੰਦੀਆਂ ਵਟਾਉਣੀਆਂ ਤੂੰ ਛੱਲੇ ਤੋਂ ਵੀ ਜਾਏਗੀ।
ਪੂਰੀਆਂ ਰੌਣਕਾਂ ਮੇਰਾ ਵੀਰ ਦੇਖੋ।
ਗੱਲਾਂ ਕਦੇ ਵੱਡੀਆਂ ਨੇ ਅੱਜ ਦੇ ਕਦੇ ਬ੍ਰਾਂਡ ਕੱਪ ਦੀਆਂ ਔਰ ਚਰਚੇ ਕਦੇ ਮੇਰੇ ਮਿੱਤਰੋ ਕਦੇ ਹੁੰਦੇ ਆ। ਆਲ ਬੋਦਲੇ ਦੀ ਕਦੇ ਧਰਤੀ ਆ, ਬੜਾ ਕਦੇ ਪ੍ਰਸਿੱਧ ਜਾਂ ਕਦੇ ਨਗਰ ਹੈ ਜਿਹੜੇ ਕਦੇ ਫਾਜ਼ਿਲਕੇ ਦੀ ਐਡ ਬੁੱਕਲ ਚ ਕਰਕੇ ਬਸਿਆ, ਜਿਹੜਾ ਕਦੇ ਪ੍ਰਸਿੱਧ ਜਾਂ ਕਦੇ ਨਗਰ ਜਿਹੜਾ ਕਦੇ ਆਲ ਬੋਦਲੇ ਦੀ ਧਰਤੀ ਦੀ ਅੱਜ ਰੌਣਕਾਂ ਜਿਹੜੀਆਂ ਕਦੇ ਲੱਗੀਆਂ ਹੋਈਆਂ ਨੇ। ਔਰ ਉਧਰਲੇ ਪਾਸੇ ਚਰਚੇ ਜਿਹੜੇ ਕਦੇ ਦੋਨੇ ਟੀਮਾਂ ਦੇ ਹੁੰਦੇ ਆ, ਪਲੇਅਰ ਬੜੇ ਕਦੇ ਚੋਟੀ ਦੇ, ਦੋਨੇ ਟੀਮਾਂ ਕਦੇ ਭਾਰੀ ਟੀਮਾਂ ਜਿਹੜੀਆਂ ਕਦੇ ਬਣੀਆਂ ਹੋਈਆਂ ਨੇ। ਔਰ ਵੱਡੇ ਵੱਡੇ ਮੇਲਿਆਂ ਦਾ ਕਦੇ ਆ ਟੀਮਾਂ ਕਦੇ ਸ਼ਿੰਗਾਰ ਜਿਹੜੀਆਂ ਕਦੇ ਬਣੀਆਂ ਨੇ। ਔਰ ਉਧਰਲੇ ਪਾਸੇ ਲੈ ਵੀ ਸੂਰਜ ਵੀਰੇ ਵੇਖ ਮੁਕਾਬਲਾ ਬੜਾ ਉਧਰਲੇ ਪਾਸੇ ਜਿਹੜਾ ਕਦੇ ਚੋਟੀ ਦਾ ਦੋਨੇ ਕਦੇ ਟੀਮਾਂ ਦੇ ਵਿਚਕਾਰ ਜਿਹੜਾ ਕਦੇ ਖੇਡਿਆ ਜਾ ਰਿਹਾ।
ਏ ਬੱਲੇ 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 ਬੱਲੇ, ਵਾਹ ਤੇਰੇ ਸ਼ਬਸ਼ਬ।
ਮੈਂ ਪਹਿਲਾਂ ਗੱਲ ਕੀਤੀ ਹੈ ਵੀ ਇਹ ਨੈਟਮੈਨ ਵੀ ਬੜਾ ਕਦੇ ਚੋਟੀ ਦਾ ਮੁੰਡਾ ਔਰ ਕਦੇ ਟੌਪ ਨੈਟਮੈਨਾਂ ਦੇ ਵਿੱਚ ਕਦੇ ਗਿਣਤੀ ਆਉਂਦੀ ਆ ਮੁੰਡੇ ਦੀ। ਇਹ ਸ਼ਖਸ਼ਮ ਹੈ ਕਦੇ ਨੌਜਵਾਨ ਬਾਜੇ ਕੇ ਪਿੰਡ ਵਾਲਾ, ਜਿਹਨੇ ਕਦੇ ਨੰਬਰ ਦਾ ਕਦੇ ਵਾਧਾ ਕਰ ਦਿੱਤਾ। ਉਧਰਲੇ ਪਾਸੇ ਕਦੇ ਭਰਾ ਸਾਡਾ ਅਰਮਾਨ, ਉਹ ਵੀਰ ਕਹਿੰਦਾ ਜੇ ਅੱਜ ਨੂਰਸਮੰਦ ਦੀ ਟੀਮ ਫਾਈਨਲ ਖੇਡੇ ਤੇ ਯਸ਼ ਦਾ ਜਿਹੜਾ ਕਦੇ ਮਾਨ ਸਨਮਾਨ ਜਿਹੜਾ ਚੰਨਣ ਖੇੜੇ ਦੇ ਵੱਡੇ ਖੇਡ ਮੇਲੇ ਤੇ ਭਰਾ ਸਾਡਾ ਕਹਿੰਦਾ ਵੀ ਇਕੱਤੀ ਸੌ ਪਲੱਸ ਕਹਿੰਦੇ ਇੱਕ ਸ਼ਾਨਦਾਰ ਕੱਪ ਦੇ ਨਾਲ ਆਪਾਂ ਕਰ ਦਿਆਂਗੇ। ਲੈ ਵੀ ਚੰਨਣ ਖੇੜੇ ਵਾਲਿਆ, ਉਹ ਸਾਹਮਣੇ ਫਾਈਨਲ ਖੇਡਣਾ ਬਹੁਤ ਜ਼ਰੂਰੀ ਆ। ਇਕੱਤੀ ਸੌ ਤੇ ਪਲੱਸ ਕਹਿੰਦੇ ਸ਼ਾਨਦਾਰ ਕੱਪ ਜਿਹੜਾ ਕਹਿੰਦੇ ਦਿੱਤਾ ਜਾਣਾ ਹੈ। ਠਾ ਉਹ ਬੱਲੇ, ਲਓ ਸਾਹਮਣੇ ਹਰ ਦਿਨ ਕਦੇ ਐਤਵਾਰ ਨਹੀਂ ਹੁੰਦਾ, ਪਰ ਸਾਹਮਣੇ ਕਦੇ ਨਾ ਚਾਹੁੰਦੇ ਆ ਵੀ ਮੁੰਡੇ ਨੇ ਕੋਸ਼ਿਸ਼ ਬਹੁਤ ਵੱਡੀ ਕੀਤੀ ਹੈ, ਵੀ ਕੋਸ਼ਿਸ਼ ਤੇ ਕੀਤੀ ਏ ਤੂੰ ਲੱਭਣ ਲਈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ। ਸ਼ਖਸ਼ਮ ਕਦੇ ਟਰਾਈ ਕਰਦਾ ਪਰ ਸਫਲ ਜਿਹੜਾ ਕਦੇ ਨਹੀਂ ਹੋ ਸਕਿਆ ਮੁੰਡਾ ਖੇਡ ਦੇ ਗਰਾਊਂਡ ਦੇ ਅੰਦਰ। ਇੱਥੇ ਰੱਖ ਕਿੰਨੇ ਕਿੰਨੇ ਪੁਆਇੰਟ ਆ ਬਈ? ਨੰਬਰ ਇੱਕ ਵਾਰੀ ਜ਼ਰੂਰ ਦੱਸੋ ਜੀ, ਕਿੰਨੇ ਕਿੰਨੇ ਨੰਬਰ ਦੇ ਦੋਨਾਂ ਟੀਮਾਂ ਦੇ। ਦੂਜਾ ਸੈਮੀਫਾਈਨਲ ਮੈਚ ਖੇਡਿਆ ਜਾ ਰਿਹਾ, ਜਿਹੜੀ ਟੀਮ ਜਿੱਤ ਗਈ ਉਹਦਾ ਅੱਗੇ ਮੈਚ ਹੋਣਾ ਘੱਟਿਆਂ ਵਾਲੀ ਦੀ ਟੀਮ ਦੇ ਨਾਲ।
ਨਾਲ ਵੀ ਉਧਰਲੇ ਪਾਸੇ ਨੌ ਤੇ ਬਾਰਾਂ ਦੀ ਕਿਤੇ ਟੱਕਰ ਹੈ ਜਿਹੜੀ ਕਿਤੇ ਖੇਡ ਦੇ ਮੈਦਾਨ ਦੇ ਵਿੱਚ, ਪਰ ਸਾਹਮਣੇ ਜਿਹੜਾ ਕਿਤੇ ਦੇਖਾਂਗੇ ਮੇਰੇ ਮਿੱਤਰੋ ਗਲਤੀ ਜਿਹੜੀ ਕਿਤੇ ਹੋ ਚੁੱਕੀ ਆ ਔਰ ਚਰਚੇ ਕਿਤੇ ਮੇਰੇ ਮਿੱਤਰੋ ਕਿਤੇ ਹੋਣਗੇ ਬਾਰਾਂ ਤੇ ਨੌ, ਬਾਰਾਂ ਤੇ ਨੌ।
ਲੈ ਬਈ ਬਾਰਾਂ ਤੇ ਨੌ, ਇਧਰਲੇ ਪਾਸੇ ਥੋੜਾ ਧਿਆਨ ਨਾਲ ਖੇਡ ਮੈਦਾਨ ਦੇ ਵਿੱਚ ਬਾਰਾਂ ਤੇ ਨੌ ਦਾ ਕਿਤੇ ਮੁਕਾਬਲਾ ਚੱਲ ਰਿਹਾ। ਬਾਰਾਂ ਨੰਬਰ ਦੇ ਜਿਹੜੇ ਮਾਮੂ ਜੋਈਏ ਦੀ ਟੀਮ ਦੇ ਔਰ ਨੌ ਨੰਬਰ ਜਿਹੜੇ ਆਪਾਂ ਦੇਖ ਰਹੇ ਆ ਖੇਡ ਦੇ ਮੈਦਾਨ ਦੇ ਵਿੱਚ ਨੂਰਸਮੰਦ ਦੀ ਟੀਮ ਦੇ। ਬੱਲੇ ਕਿਆ ਬਾਤ ਹੈ, ਸ਼ਖਸ਼ਮ ਨੇ ਤੇ ਕਹਿੰਦੇ ਕਈ ਨੰਬਰ ਜੋੜ ਦਿੱਤੇ ਆ ਆਪਣੀ ਟੀਮ ਦੇ ਲਈ। ਨਿਤੀਸ਼ ਕਹਿੰਦੇ ਤਿਆਰ ਬਰ ਤਿਆਰ ਖੇਡ ਦੇ ਮੈਦਾਨ ਦੇ ਵਿੱਚ ਆਪਾਂ ਵੇਖ ਰਹੇ ਆ, ਅਗਲੀ ਸਰਵਿਸ ਕਰ ਦਿੱਤੀ ਆ। ਜੁੱਗੀ ਖੇਡਦਾ ਸੈਂਟਰ ਦੇ ਵਿੱਚ, ਇੱਕ ਪਾਸੇ ਵਿਕਰਮ ਹੈ, ਉਹ ਵਿੱਕੀ ਦੀ ਕਿਤੇ ਗੱਲਬਾਤ ਵੱਡੀ ਹੈ, ਖੱਬੇ ਹੱਥ ਦਾ ਕਹਿੰਦੇ ਚੋਟੀ ਦਾ ਮੱਲਾ ਮੁੰਡਾ। ਔਰ ਮੁੰਡਿਆਂ ਨੇ ਵੇਂਦਿਆਂ ਵੇਂਦਿਆਂ ਉਹ ਇੱਕ ਵੱਡੀ ਲੀਡ ਪੱਟ ਕੇ ਇੱਕ ਵੱਡੀ ਲੀਡ ਜਿਹੜੀ ਕਿਤੇ ਬਣਾ ਲਈ ਆ ਮੁੰਡਿਆਂ ਨੇ ਖੇਡ ਦੇ ਗਰਾਊਂਡ ਦੇ ਵਿੱਚ। ਵੱਡੀ ਕਦੇ ਗੱਲਬਾਤ, ਮੁਕਾਬਲਾ ਬੜਾ ਕਦੇ ਚੋਟੀ ਦਾ ਜਿਹੜਾ ਕਦੇ ਖੇਡਿਆ ਜਾ ਰਿਹਾ। ਨੂਰਸਮੰਦ ਵਾਲਿਓ, ਉਹ ਸਾਹਮਣੇ ਮੈਨੂੰ ਲੱਗਦਾ ਵੀ ਪਾਣੀ ਜਿਹੜਾ ਸਿਰ ਤੋਂ ਲੰਘਦਾ ਜਾਂਦਾ ਹੌਲੀ ਹੌਲੀ ਕਰਕੇ ਕਈ ਨੰਬਰ ਜਿਹੜੇ ਕਿਤੇ ਖਿਡਾਰੀਆਂ ਨੇ ਇਸ ਵੇਲੇ ਕਦੇ ਜੋੜ ਦਿੱਤੇ ਆ। ਵੀ ਮਾਣ ਨਹੀਂ ਕਰੀਦਾ ਉਹ ਕਿਸੇ ਗੱਲ ਦਾ ਭਰਾਵਾ, ਲੋਕੀ ਕੱਬਿਆਂ ਤੋਂ ਕੱਬੇ ਪਏ ਨੇ, ਕਈਆਂ ਨੂੰ ਪਤਾ ਨਹੀਂ ਪੈਸਾ ਸਾਡੇ ਕੋਲ ਕਿੱਥੇ ਕਿੱਥੇ, ਕਈ ਕਰਜ਼ੇ ਦੇ ਥੱਲੇ ਦੱਬੇ ਪਏ ਨੇ, ਕਈਆਂ ਦੇ ਨਿਆਣੇ ਇੱਥੇ ਭੁੱਖੇ ਹੀ ਸੌ ਜਾਂਦੇ ਤੇ ਕੁੱਤੇ ਕਈਆਂ ਦੇ ਬ੍ਰੈਡਾਂ ਨਾਲ ਰੱਜੇ ਪਏ ਨੇ। ਤੇਰਾ ਸ਼ੇਰੋਂ ਵਾਲਾ ਮੱਟ ਲਿਖੇ ਥੋੜਾ ਵਾਲਾ ਸੱਚ, ਉਂਝ ਜੱਗ ਤੇ ਲਖਾਰੀ ਵੱਡਿਆਂ ਤੋਂ ਵੱਡੇ ਪਏ ਨੇ, ਪਰ ਮਾਣ ਨਹੀਂ ਕਰੀਦਾ ਕਿਸੇ ਗੱਲ ਦਾ ਭਰਾਵਾ, ਲੋਕੀ ਕੱਬਿਆਂ ਤੋਂ ਕੱਬੇ ਪਏ ਨੇ, ਲੋਕੀ ਕੱਬਿਆਂ ਤੋਂ ਕੱਬੇ ਪਏ ਨੇ।
ਔਰ ਗੱਲਾਂ ਕਦੇ ਹੁੰਦੀਆਂ ਨੇ ਮੇਰੇ ਮਿੱਤਰੋ, ਦੁਨੀਆ ਪਰੇ ਤੋਂ ਪਰੇ, ਬੱਲੇ ਬੱਲੇ। ਮੈਨੂੰ ਲੱਗਦਾ ਵੀ ਸਮਾਪਤ ਹੈ।
ਮਾਮੂ ਜਈਆ ਜੇਤੂ ਹੈ ਜੀ, ਫਾਈਨਲ ਹੈਗਾ ਜੀ ਹੁਣ ਮਾਮੂ ਜਈਆ ਤੇ ਘੱਟਿਆਂ ਵਾਲੀ।
ਲੈ ਵੀ ਜਿੱਤ ਹਾਰ ਬਣੀ ਹੈ, ਤਾੜੀ ਦੋਨਾਂ ਟੀਮਾਂ ਲਈ ਮਾਰ ਦੋ ਖੁੱਲ ਕੇ ਮੇਰਾ ਵੀਰ। ਬਹੁਤ ਬਹੁਤ ਮੁਬਾਰਕਾਂ ਨੇ, ਟੀਮ ਜਿਹੜੀ ਮਾਮੂ ਜਈਏ ਦੀ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਗਿਆ ਮੁੰਡੇ, ਬਹੁਤ ਬਹੁਤ ਮੁਬਾਰਕਾਂ ਨੇ। ਲੈ ਵੀ ਕਿੰਨੇ ਮਿੰਟ ਦੀ ਰੈਸਟ ਹੈ ਵਿਕਰਮ? ਨਾਲ ਦੀ ਨਾਲ ਹੀ
ਦਸ ਦਸ ਮਿੰਟਾਂ ਦੀ ਰੈਸਟ ਆ ਜੀ।
ਚਾਹ ਪਾਣੀ ਪੀ ਲਓ ਮੇਰਾ ਵੀਰ, ਬਰਮੀ ਸ਼ੇਕ ਜਿਹੜਾ ਤਿਆਰ ਬਰ ਤਿਆਰ, ਥੋੜੇ ਠੰਡੇ ਰਿਹਾ ਕਰੋ। ਔਰ ਇਧਰਲੇ ਪਾਸੇ ਕਦੇ ਫਾਈਨਲ ਮੈਚ ਜਿਹੜਾ ਆਪਣੇ ਕੋਲ ਬਾਕੀ ਹੈ ਇਸ ਖੇਡ ਟੂਰਨਾਮੈਂਟ ਦਾ। ਠੀਕ ਬਾਈ, ਦਸ ਮਿੰਟ ਬਾਅਦ ਜਿਹੜਾ ਆਪਾਂ ਚਲਾਵਾਂਗੇ ਮੈਚ।
ਦਸ ਮਿੰਟਾਂ ਬਾਅਦ ਫਾਈਨਲ ਆ ਜੀ।
ਬੇਨਤੀ ਹੈ ਸਾਡੀ, ਦਿੱਤੇ ਸਮੇਂ ਤੇ ਟੀਮਾਂ ਦੇ ਖਿਡਾਰੀ ਜਿਹੜੇ ਆ ਜਾਣਗੇ। ਬਹੁਤ ਬਹੁਤ ਧੰਨਵਾਦ।
ਫਿਰ ਕਿਹੜੀ ਐਪ ਹੈਗੀ ਇਹ ਯੂਟਿਊਬ ਤੇ? ਸੁਰਜ।